ਇਹ ਬੇਅਦਬੀ ਨਹੀਂ ਹੈ ਤਾਂ ਜਥੇਦਾਰ ਸਾਹਿਬ ਕਿਉਂ ਚੁੱਪ ਨੇ, ਜੋ ਲੀਡਰ ਇੱਕ ਦੂਜੇ ਦੇ ਗਲਾਂ ਦੇ ਵਿੱਚ ਸਰੋਪੇ ਪਾਉਂਦੇ ਨੇ?
ਇਹ ਕਿੱਥੋਂ ਦਾ ਇਹ ਰੂਲ ਬਣ ਗਿਆ ਕਿ ਇੱਕ ਪਵਿੱਤਰ ਸਰੋਪਾ ਜਿਹੜਾ ਕਿ ਪੰਥ ਦੀਆਂ ਸੇਵਾਵਾਂ ਬਦਲੇ ਤੇ ਗੁਰੂ ਘਰਾਂ ਵਿੱਚ ਉਸ ਨੂੰ ਜਿਹੜਾ ਸਨਮਾਨ ਕੀਤਾ ਜਾਂਦਾ, ਜਿਹੜਾ ਪਬਲਿਕ ਦੇ ਵਿੱਚ ਇਹ ਭੰਡਿਆ ਗਿਆ ਕਿ ਉਹ ਸਹੀ ਵੀ ਨਹੀਂ ਹੈਗਾ, ਤੁਸੀਂ ਉਹਨਾਂ ਨੂੰ ਵੀ ਜਿਹੜੇ ਇਸ ਸਰੋਪੇ ਪਾ ਕੇ ਦੇ ਰਹੇ ਹੋ। ਕਰਨੈਲ ਸਿੰਘ ਪੀਰ ਮੁਹੰਮਦ ਉਹਨਾਂ ਨੇ ਬੜੇ ਵੱਡੇ ਸਵਾਲ ਚੱਕੇ ਨੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣਗੇ ਤੇ ਇਹ ਜਿਹੜੇ ਸਰੋਪੇ ਜਿਹੜੇ ਨੇ ਦਿੱਤੇ ਜਾ ਰਹੇ ਨੇ ਸਿਆਸਤਦਾਨਾਂ ਨੂੰ, ਦਲ ਬਦਲੂਆਂ ਨੂੰ, ਇਹ ਇਹ ਪਰੰਪਰਾ ਜਿਹੜੀ ਹੈ ਇਹ ਬੰਦ ਕੀਤੀ ਜਾਣੀ ਚਾਹੀਦੀ ਹੈਗੀ ਹੈ। ਇਹ ਸਿੱਖ ਰਹਿਤ ਮਰਿਆਦਾ ਦੇ ਬਿਲਕੁਲ ਉਲਟ ਹੈ ਜੀ। ਇਹ ਇਹ ਵੀ ਜੇਕਰ ਇਹ ਰਹਿਤ ਮਰਿਆਦਾ ਦੇ ਉਲਟ ਹੈ ਤਾਂ ਫਿਰ ਅਜਿਹੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਿਉਂ ਚੁੱਪ ਨੇ?
ਜਦੋਂ ਹੁਣ ਸਿਆਸਤ ਹੁੰਦੀ ਹੈ ਤਾਂ ਸਟੇਜਾਂ ਦੇ ਉੱਤੇ ਸਰੋਪੇ ਪਾਏ ਜਾਂਦੇ ਨੇ, ਤਾਂ ਉਸ ਸਰੋਪਿਆਂ ਨੂੰ ਲੈ ਕੇ ਕਿੱਦਾਂ ਦੇਖਦੇ ਹੋ ਸਰ ਵੀ ਹੁਣ ਇਹ ਬੇਅਦਬੀ ਨਹੀਂ ਹੈ ਤਾਂ ਜਥੇਦਾਰ ਸਾਹਿਬ ਕਿਉਂ ਚੁੱਪ ਨੇ, ਜੋ ਲੀਡਰ ਇੱਕ ਦੂਜੇ ਦੇ ਗਲਾਂ ਦੇ ਵਿੱਚ ਸਰੋਪੇ ਪਾਉਂਦੇ ਨੇ ਜੀ?
ਦੇਖੋ ਜੀ, ਇਹ ਮਾਮਲਾ ਚੱਕਿਆ ਹੈਗਾ ਕਰਨੈਲ ਸਿੰਘ ਪੀਰ ਮੁਹੰਮਦ, ਜਿਹੜੇ ਕਿ ਜਿਹੜਾ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਸਾਬਕਾ ਪ੍ਰਧਾਨ ਵੀ ਨੇ ਤੇ ਇਹਨਾਂ ਜਿਹੜਾ ਜਿਹੜੇ ਆਪਣਾ ਪੁਨਰ ਸੁਰਜੀਤ ਅਕਾਲੀ ਦਲ ਦੇ ਸੀਨੀਅਰ ਮੀਤ ਪ੍ਰਧਾਨ ਵੀ ਨੇ। ਇਹਨਾਂ ਨੇ ਇਹ ਮੁੱਦਾ ਚੱਕਿਆ ਹੈਗਾ ਕਿ ਜਦੋਂ ਚੋਣਾਂ ਨੇੜੇ ਆਉਂਦੀਆਂ ਨੇ ਜਾਂ ਫਿਰ ਜੇ ਕੋਈ ਦਲ ਬਦਲ ਕੇ ਆਉਂਦਾ ਹੈਗਾ ਤਾਂ ਸਿਆਸੀ ਆਗੂ ਜਿਹੜੇ ਨੇ ਉਹ ਉਹਨਾਂ ਨੂੰ ਸਿਰੋਪਾ ਪਾ ਕੇ ਉਹਨਾਂ ਨੂੰ ਸਨਮਾਨਿਤ ਕਰਦੇ ਨੇ। ਇਹ ਕਿੱਥੋਂ ਦਾ ਇਹ ਰੂਲ ਬਣ ਗਿਆ ਕਿ ਇੱਕ ਪਵਿੱਤਰ ਸਰੋਪਾ ਜਿਹੜਾ ਕਿ ਪੰਥ ਦੀਆਂ ਸੇਵਾਵਾਂ ਬਦਲੇ ਤੇ ਗੁਰੂ ਘਰਾਂ ਦੀਆਂ ਜਿਹੜੀਆਂ ਉਹ ਵਿੱਚ ਉਸ ਨੂੰ ਜਿਹੜਾ ਸਨਮਾਨ ਕੀਤਾ ਜਾਂਦਾ, ਤੇ ਇੱਕ ਤੁਸੀਂ ਦਲ ਬਦਲੂਆਂ ਨੂੰ ਦੇ ਰਹੇ ਹੋ, ਤੁਸੀਂ ਜਿਹੜੇ ਜਿਹਨਾਂ ਜਿਹੜੇ ਸਿਆਸਤਦਾਨ ਨੇ ਉਹ ਕਿਸ ਜਿਹਨਾਂ ਜਿਹਨਾਂ ਦਾ ਕਿਰਦਾਰ ਜਿਹੜਾ ਪਬਲਿਕ ਦੇ ਵਿੱਚ ਇਹ ਭੰਡਿਆ ਗਿਆ ਕਿ ਉਹ ਸਹੀ ਵੀ ਨਹੀਂ ਹੈਗਾ, ਤੁਸੀਂ ਉਹਨਾਂ ਨੂੰ ਵੀ ਜਿਹੜੇ ਇਸ ਸਰੋਪੇ ਪਾ ਕੇ ਦੇ ਰਹੇ ਹੋ, ਤਾਂ ਇਸ ਮਾਮਲੇ ਦੇ ਵਿੱਚ ਸਖਤੀ ਕਰਨ ਦੀ ਲੋੜ ਹੈ, ਕਿਉਂਕਿ ਇਹ ਗੁਰੂ ਵੱਲੋਂ ਬਖਸ਼ਿਸ਼ ਕੀ ਬਖਸ਼ਿਸ਼ ਕੀਤੀ ਗਈ ਉਹ ਦਾਤ ਹੈ ਜਿਹੜੇ ਕਿ ਪੰਥ ਦੀਆਂ ਸੇਵਾਵਾਂ ਬਦਲੇ ਜਿਹੜੀ ਆ ਉਹ ਦਿੱਤੀ ਜਾਣੀ, ਸਨਮਾਨਿਤ ਕੀਤੇ ਜਾਣ ਦਾ ਇਹ ਪਰੰਪਰਾ ਹੈਗੀ ਆ। ਤਾਂ ਇਸ ਮਾਮਲੇ ਦੇ ਵਿੱਚ ਕਰਨੈਲ ਸਿੰਘ ਪੀਰ ਮੁਹੰਮਦ ਉਹਨਾਂ ਨੇ ਬੜਾ ਬੜੇ ਵੱਡੇ ਸਵਾਲ ਚੱਕੇ ਨੇ ਤੇ ਇਹ ਵੀ ਕਿਹਾ ਹੈਗਾ ਕਿ ਉਹ ਆਪਣੇ ਨਾਲ ਸਾਥੀਆਂ ਨੂੰ ਲੈ ਕੇ ਤੇ ਉਹ ਆਪਣਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣਗੇ ਤੇ ਇਹ ਜਿਹੜੇ ਸਰੋਪੇ ਜਿਹੜੇ ਨੇ ਦਿੱਤੇ ਜਾ ਰਹੇ ਨੇ ਸਿਆਸਤਦਾਨਾਂ ਨੂੰ, ਦਲ ਬਦਲੂਆਂ ਨੂੰ, ਇਹ ਇਹ ਪਰੰਪਰਾ ਜਿਹੜੀ ਹੈ ਇਹ ਬੰਦ ਕੀਤੀ ਜਾਣੀ ਚਾਹੀਦੀ ਹੈਗੀ ਹੈ। ਇਹ ਇਹ ਸਿੱਖ ਰਹਿਤ ਮਰਿਆਦਾ ਦੇ ਬਿਲਕੁਲ ਉਲਟ ਹੈ ਜੀ। ਇਹ ਇਹ ਰਹਿਤ ਮਰਿਆਦਾ ਦੇ ਦੇ ਜਿਹੜੇ ਜੇ ਜੇਕਰ ਸਿੱਖ ਰਹਿਤ ਮਰਿਆਦਾ ਦੇ ਉਲਟ ਹੈ ਤਾਂ ਇਹਦੇ ਇਸ ਸੰਬੰਧ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਜਾਂ ਐਸ ਜੀ ਪੀ ਸੀ ਨੂੰ ਇਸ ਦੇ ਵਿੱਚ ਸੰਗਿਆਨ ਲੈ ਕੇ ਇਹਦੇ ਜਿਹੜੇ ਨੇ ਉਹ ਖਿਲਾਫ ਹੁਕਮਨਾਮਾ ਜਿਹੜਾ ਉਹ ਜਾਰੀ ਕੀਤਾ ਜਾਣਾ ਚਾਹੀਦਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ। ਲੇਕਿਨ ਆਪਾਂ ਵੇਖਿਆ, ਜਿਵੇਂ ਕਿ ਸਾਰਿਆਂ ਨੇ ਵੇਖਿਆ ਹੈਗਾ ਕਿ ਐਸਜੀਪੀਸੀ ਵੱਲੋਂ ਵੀ ਤੇ ਹੋਰ ਸਾਰੇ ਲੋਕਾਂ ਵੱਲੋਂ ਵੀ, ਜਿਹੜੇ ਹੋ ਗਏ ਨੇ ਪੰਥਕ ਆਪਣੇ ਆਪ ਨੂੰ ਕਹਾਉਂਦੇ ਨੇ, ਉਹਨਾਂ ਵੱਲੋਂ ਵੀ ਇਹ ਸਰੋਪਾ ਦਿੱਤੇ ਜਾਣ ਦਾ ਜਿਹੜੀ ਰਸਮ ਹੈ ਉਹ ਅਕਸਰ ਅਦਾ ਕੀਤੀ ਜਾਂਦੀ ਹੈ, ਬਿਨਾਂ ਇਹ ਦੇਖੇ ਕਿ ਉਸ ਬੰਦੇ ਦਾ ਰਾਜਨੀਤਿਕ ਜਾਂ ਫਿਰ ਜਿਹੜਾ ਉਹ ਕਿਰਦਾਰ ਕਿਹੋ ਜਿਹਾ ਹੈ। ਤਾਂ ਇਹ ਕਿਤੇ ਨਾ ਕਿਤੇ ਇਹ ਰਹਿਤ ਮਰਿਆਦਾ ਦੇ ਉੱਤੇ ਸਵਾਲ ਚੱਕਣ ਵਾਲੇ ਜਿਹੜੇ ਐਸਜੀਪੀਸੀ ਵਾਲੇ ਲੋਕ ਨੇ, ਉਹਨਾਂ ਦੇ ਉੱਤੇ ਆਪਣੇ ਆਪ ਦੇ ਉੱਤੇ ਵੀ ਸਵਾਲ ਚੱਕੇ ਜਾ ਰਹੇ ਨੇ। ਹੁਣ ਪਿਛਲੇ ਸਮੇਂ ਦੇ ਦੌਰਾਨ ਜਿਹੜੇ ਆਪਣਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਰਹਿਤ ਮਰਿਆਦਾ ਦਾ ਉਹ ਪੂਰਾ ਜਿਹੜਾ ਸੀਗਾ ਉਹ ਦਿਖਾ ਕੇ, ਕਿਤਾਬ ਦਿਖਾ ਕੇ ਉਹ ਉਹਨਾਂ ਨੇ ਇਹ ਕਿਹਾ ਸੀਗਾ ਵੀ ਇਹ ਰਹਿਤ ਮਰਿਆਦਾ ਜਿਹੜੀ ਹੈ ਇਸ ਦੀ ਪਾਲਣਾ ਜਿਹੜੀ ਹੈ ਉਹ ਕੀਤੀ ਜਾਣੀ ਚਾਹੀਦੀ ਹੈ, ਇਹ ਮਨਜ਼ੂਰ ਸ਼ੁਦਾ ਰਹਿਤ ਰਹਿਤ ਮਰਿਆਦਾ ਦਾ ਹੈਗਾ। ਪਰ ਰਹਿਤ ਮਰਿਆਦਾ ਦਾ ਬਾਰੇ ਜੇਕਰ ਇਹ ਸਰੋਪੇ ਦੇ ਦੇ ਦਿੱਤੇ ਜਾ ਰਹੇ ਨੇ, ਇਹ ਵੀ ਜੇਕਰ ਇਹ ਰਹਿਤ ਮਰਿਆਦਾ ਦੇ ਉਲਟ ਹੈ, ਤਾਂ ਫਿਰ ਅਜਿਹੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਿਉਂ ਚੁੱਪ ਨੇ? ਉਹ ਉਹਨਾਂ ਨੂੰ ਜੇਕਰ ਉਹ ਮੁੱਖ ਮੰਤਰੀ ਨੂੰ ਮਾੜੀ ਜਿਹੀ ਗੱਲ ਦੇ ਉੱਤੇ ਰਹਿਤ ਮਰਿਆਦਾ ਦਾ ਪਾਠ ਪੜ੍ਹਾ ਕੇ ਤੇ ਉਹਨਾਂ ਨੂੰ ਸੱਦ ਸਕਦੇ ਨੇ, ਤਾਂ ਫਿਰ ਇਹ ਤਾਂ ਇੱਕ ਜਨਤਕ ਮੁੱਦਾ ਹੈਗਾ, ਕਿ ਤਾਂ ਵੱਡੇ ਪੱਧਰ ਤੇ ਮੁੱਦਾ ਹੈਗਾ। ਸਿਆਸਤਦਾਨ ਜਿਹੜੇ ਨੇ ਇਸ ਚੀਜ਼ ਦਾ ਗਲਤ ਇਸਤੇਮਾਲ ਕਰ ਰਹੇ ਨੇ। ਇਸ ਮਸਲੇ ਦੇ ਉੱਤੇ ਜਿਹੜੇ ਉਹ ਹੁਕਮਨਾਮਾ ਕਿਉਂ ਨਹੀਂ ਜਾਰੀ ਕਰਦੇ? ਇਸ ਮਾਮਲੇ ਮਸਲੇ ਦੇ ਉੱਤੇ ਉਹ ਕਿਉਂ ਨਹੀਂ ਕਹਿੰਦੇ ਕਿ ਇਹ ਚੀਜ਼ ਗਲਤ ਹੈਗੀ ਹੈ, ਜਾਂ ਰੋਕ ਕਿਉਂ ਨਹੀਂ ਲਾਉਂਦੇ? ਸੋ ਇਹ ਸਵਾਲ ਨੇ ਜੀ, ਇਹ ਤੁਸੀਂ ਵੀ ਇਸ ਮਸਲੇ ਨੂੰ ਜਾ ਕੇ ਜਿਹੜੇ ਉਹ ਸਵਾਲ ਚੱਕ ਸਕਦੇ ਹੋ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕੰਪਲੇਂਟ ਫਾਈਲ ਕਰ ਸਕਦੇ ਹੋ, ਤੇ ਇਸ ਮਾਮਲੇ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਸੁਹਿਰਦ ਹੋਣਾ ਪੈਣਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।